ਲੋਕ ਸਭਾ halka khadur sahib ਤੋਂ congrssi umidwar ਜਸਬੀਰ ਸਿੰਘ dimpa tarn taran ਸ਼੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਪਹੁੰਚੇ। ਇਸ ਮੌਕੇ ਉਹਨਾਂ ਨਾਲ ਹਲਕਾ ਵਿਧਾਇਕ ਡਾਕਟਰ ਧਰਮਵੀਰ ਅਗਨੀਹੋਤਰੀ ਤੇ ਵੱਡੀ ਗਿਣਤੀ 'ਚ congrssi ਵਰਕਰ ਹਾਜ਼ਰ ਸਨ। ਉਹਨਾਂ ਨੇ ਹਲਕੇ ਦੇ ਲੋਕਾਂ ਦਾ ਪਿਆਰ ਦੇਖ ਕੇ ਕਿਹਾ ਕਿ ਇਸ ਹਲਕੇ ਤੇ ਡੇਢ ਲੱਖ ਦੀ ਲੀਡ ਨਾਲ ਜਿੱਤ ਪ੍ਰਾਪਤ ਕਰਾਂਗੇ। ਅਸੀਂ ਇਸ ਹਲਕੇ ਦੀ ਨੁਹਾਰ ਬਦਲਾਂਗੇ, ਜੋ ਕਹਾਂਗੇ ਕਰਕੇ ਦਿਖਾਵਾਂਗੇ। ਉਹਨਾਂ ਕਿਹਾ ਕਿ ਅਕਾਲੀਆਂ ਨੇ ਪੰਥ ਦੇ ਨਾਮ ਵੋਟਾਂ ਲੈ ਕੇ ਇਸ ਹਲਕੇ ਨੂੰ ਪਛਾੜੀ ਰੱਖਿਆ। ਡਾਕਟਰ ਅਗਨੀਹੋਤਰੀ ਨੇ ਕਿਹਾ ਕਿ dimpa ਜੀ ਨੂੰ ਵੱਡੀ ਲੀਡ ਨਾਲ ਜਿੱਤ ਦਿਲਾਵਾਂਗੇ ਤੇ ਖਡੂਰ ਸਾਹਿਬ ਹਲਕੇ ਦੀ ਸੀਟ rahul gandhi ਜੀ ਦੀ ਝੋਲੀ ਪਾਵਾਂਗੇ।
ਵੇਲੇ ਪੰਜਾਬ ਦੇ ਲੋਕਾਂ ਦਾ ਵਿਸ਼ਵਾਸ, ਪੰਜਾਬ ਦੇ ਲੋਕਾਂ ਦਾ ਪਿਆਰ, ਪੰਜਾਬ ਦੇ ਲੋਕਾਂ ਦਾ ਸਾਥ ਕੈਪਟਨ ਅਮਰਿੰਦਰ ਸਿੰਘ ਜੀ ਦੇ ਨਾਲ ਤੇ ਕਾਂਗਰਸ ਪਾਰਟੀ ਦੇ ਨਾਲ। ਕੈਪਟਨ ਅਮਰਿੰਦਰ ਸਿੰਘ ਜੀ ਹੁਣਾਂ ਨੇ ਜੋ ਪੰਜਾਬ ਤਾਰੂ ਫੈਸਲੇ ਲਏ ਨੇ, ਜੋ ਪੰਜਾਬ ਨੂੰ ਬਚਾਉਣ ਵਾਸਤੇ, ਉੱਚੇ ਚੁੱਕਣ ਵਾਸਤੇ ਜੋ ਫੈਸਲੇ ਲਏ ਨੇ, ਹਰ ਪਾਸੇ ਉਹਨਾਂ ਦੀ ਸ਼ਲਾਘਾ ਹੋ ਰਹੀ ਹੈ। ਅਕਾਲੀ ਦਲ ਨੇ ਧਰਮ ਦੇ ਨਾਂ ਤੇ ਵੋਟਾਂ ਲਈਆਂ ਤੇ ਧਰਮ ਨੂੰ ਹੀ ਠੇਸ ਪਹੁੰਚਾਈ। ਪੰਜਾਬ ਦੇ ਲੋਕ ਅਕਾਲੀ ਦਲ ਦਾ, ਖਾਸ ਕਰਕੇ ਸੁਖਬੀਰ ਦਾ ਤੇ ਬਿਕਰਮ ਦਾ ਨਾਮ ਹੀ ਸੁਣਨਾ ਨਹੀਂ ਚਾਹੁੰਦੇ। ਮੈਂ ਅੱਜ ਲਗਭਗ ਸਾਰੇ ਹਲਕਿਆਂ ਦੇ ਵਿੱਚ ਜਾ ਕੇ ਜਾ ਆਇਆ, ਜਿੰਨਾ ਉਤਸ਼ਾਹ, ਜਿੰਨਾ ਪਿਆਰ ਲੋਕ ਮੈਨੂੰ ਦੇ ਰਹੇ ਨੇ, ਮੈਂ ਸਮਝਦਾ ਵਾਂ ਵੀ ਅਕਾਲੀ ਦਲ ਜੋ ਰਿਪੋਰਟਾਂ ਆ ਰਹੀਆਂ ਨੇ, ਤੇਰਾਂ ਚੋਂ ਤੇਰਾਂ ਸੀਟਾਂ ਹੀ ਹਾਰੂ। ਮੈਂ ਤੇ ਇਹ ਸਮਝਦਾ ਕਿ ਪੰਥਕ ਇੱਕ ਸੋਚ ਹੋਣੀ ਚਾਹੀਦੀ ਹੈ। ਇਹ ਪੰਜਾਬ ਦੇ ਲੋਕ ਫੈਸਲਾ ਕਰਨਗੇ ਕਿਹਨਾਂ ਦੀ ਸੋਚ ਪੰਥ ਪ੍ਰਸਤ। ਵੇਖੋ, ਬੀਬੀ ਜਗੀਰ ਕੌਰ ਜੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਵੀ ਰਹੇ ਨੇ, ਉਹਨਾਂ ਨੇ ਜੋ ਕੰਮ ਕੀਤੇ ਉਹ ਲੋਕਾਂ ਨੂੰ ਸਾਰਿਆਂ ਨੂੰ ਪਤਾ। ਬੀਬੀ ਖਾਲੜਾ ਜੀ ਦਾ ਤੇ ਮੇਰਾ ਮੈਂ ਸਮਝਦਾ ਇੱਕੋ ਜਿਹਾ ਪਿਛੋਕੜ ਆ। ਉਹਨਾਂ ਨੇ ਆਪਣਾ ਉਸ ਮਾੜੇ ਸਮੇਂ ਦੇ ਵਿੱਚ ਆਪਣੇ ਹਸਬੈਂਡ ਗਵਾਏ, ਮੈਂ ਆਪਣੇ ਪਿਤਾ ਜੀ ਗਵਾਏ, ਆਪ ਗੋਲੀ ਖਾਧੀ। ਸੋ ਇਹ ਮੈਨੂੰ ਘਰ ਦਾ ਕੋਈ ਜੀ ਬੇਵਕਤ ਆ ਚਲਾ ਜਾਏ, ਉਹਦਾ ਅਹਿਸਾਸ ਮੇਰੇ ਮੇਰੇ ਤੋਂ ਵੱਧ ਸ਼ਾਇਦ ਹੀ ਕਿਸੇ ਨੂੰ ਹੋਵੇ। ਸੋ ਇਹ ਤੇ ਹੁਣ ਲੋਕਾਂ ਦਾ ਜੋ ਪਿਆਰ ਹੈ, ਜੋ ਸਤਿਕਾਰ ਹੈ, ਲੋਕ ਕਿਹਨੂੰ ਵੋਟ ਪਾਉਣਗੇ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਜਾਣਾ। ਮੈਂ ਅੱਜ ਦ੍ਰਿੜ ਵਿਸ਼ਵਾਸ ਦੇ ਨਾਲ ਕਹਿਣਾ ਤੁਹਾਨੂੰ ਕਿ ਕਾਂਗਰਸ ਪਾਰਟੀ ਖਡੂਰ ਸਾਹਿਬ ਦੀ ਲੋਕ ਸਭਾ ਸੀਟ ਡੇਢ ਲੱਖ ਤੋਂ ਉੱਪਰ ਵੋਟ ਤੇ ਜਿੱਤੇਗੀ।
dimpa ਜੀ ਇੰਨੇ।
ਅੱਜ ਚੋਣ ਮੁਹਿੰਮ ਦਾ ਪਹਿਲਾ ਦਿਨ ਆ। dimpa ਜੀ ਨੂੰ ਅਸੀਂ ਬਾਬਾ ਬੁੱਢਾ ਸਾਹਿਬ, ਜਿਹੜਾ ਕਿ ਇਤਿਹਾਸਕ ਸਾਡਾ ਗੁਰਦੁਆਰਾ ਵਾ, ਸਾਰੇ ਪੰਜਾਬ ਨਹੀਂ ਹਿੰਦੁਸਤਾਨ ਦੇ ਸਾਰੇ ਜਿਹੜੇ ਪੰਜਾਬੀ ਉਹਨੂੰ ਮੰਨਦੇ ਨੇ, ਉੱਥੇ ਨਤਮਸਤਕ ਹੋਏ ਨੇ। ਇਸ ਤੋਂ ਬਾਅਦ ਆ ਗੁਰੂ ਅਰਜਨ ਦੇਵ ਜੀ ਦਾ ਪਵਿੱਤਰ ਸਥਾਨ ਤੁਹਾਡਾ tarn taran ਵਿੱਚ ਆ, ਉੱਥੇ ਉਹਨਾਂ ਦੀ ਨਤਮਸਤਕ ਹੋ ਕੇ ਆਸ਼ੀਰਵਾਦ ਲੈਣ ਵਾਸਤੇ ਆਏ ਆ। ਔਰ ਅਸੀਂ ਦਿਨ ਰਾਤ ਮਿਹਨਤ ਕਰਕੇ ਜਿਸ ਤਰ੍ਹਾਂ ਆਪਣੀ elction ਲੜੀ ਆ, ਇਸ ਤਰ੍ਹਾਂ dimpa ਜੀ ਦੀ elction ਨਹੀਂ, ਸਾਡੀ ਆਪਣੀ elction ਆ। ਔਰ ਮੈਨੂੰ ਪੂਰਨ ਵਿਸ਼ਵਾਸ ਵਾ ਕਿ ਜਿਸ ਤਰ੍ਹਾਂ dimpa ਜੀ ਨੇ ਕਿਹਾ ਵੀ ਡੇਢ ਲੱਖ ਤੋਂ ਵੋਟ ਤੋਂ ਵੱਧ ਵੋਟ ਤੇ ਅਸੀਂ ਜਿੱਤਾਂਗੇ। ਔਰ ਮੈਂ ਆਪਣੇ ਹਲਕੇ ਦੇ ਬਾਰੇ ਮੈਂ ਕਹਿੰਦਾ ਵਾਂ ਵੀ ਜਿੰਨੀ ਵੋਟ ਤੇ ਤੁਸਾਂ ਮੈਨੂੰ ਸਾਰੇ ਰਲ ਮਿਲ ਕੇ ਜਿਤਾਇਆ ਸੀ, ਇਹ ਵੀ ਤੁਹਾਨੂੰ ਬੇਨਤੀ ਕਰੂੰਗਾ ਵੀ ਇਸ ਤਰ੍ਹਾਂ ਹੀ ਤੁਸੀਂ ਜਿਹੜਾ ਹੈਗਾ ਮੈਨੂੰ ਓਨੀ ਵੋਟ ਦੀ ਲੀਡ ਮੈਂਬਰ ਪਾਰਲੀਮੈਂਟ ਵਾਸਤੇ ਦਵਾਓ।
dimpa ਸਾਹਿਬ।